ਆਹਲੂਵਾਲੀਆ, ਮੇਰੇ ਸਾਥੀ ਵਿੱਕੀ ਵਡੇਰਾ ਜੀ AV18 news ਤੋਂ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਜੀ, ਫੈਸਟੀਵਲ ਆਫ ਲਾਈਟ, ਦੀਵਾਲੀ ਦਾ ਤਿਉਹਾਰ ਹੈ, ਬਹੁਤ ਜਲਦ ਆਉਣ ਜਾ ਰਿਹਾ ਹੈ, ਜਿਹਨੂੰ ਲੈ ਕੇ AV18 ਵੱਲੋਂ ਦੀਵਾਲੀ ਵਿਸ਼ੇਸ਼ ਡਰਾਈਵ ਚਲਾਈ ਜਾਂਦੀ ਹੈ, ਜਿਹਦੇ ਵਿੱਚ ਅਸੀਂ ਸ਼ਹਿਰ ਦੇ ਅਲੱਗ-ਅਲੱਗ ਜਿਹੜੇ ਸਾਡੇ ਨਾਮਵਰ ਸ਼ਖਸੀਅਤਾਂ ਨੇ, ਉਹਨਾਂ ਨਾਲ ਮੁਲਾਕਾਤ ਕਰਾਉਂਦੇ ਹਾਂ। ਸਾਡੇ ਜਿਹੜੇ ਨਾਮਵਰ ਅਦਾਰੇ ਨੇ, ਚਾਹੇ ਉਹ ਸਿਹਤ ਦੇ ਖੇਤਰ ਨਾਲ ਹੋਣ, ਚਾਹੇ ਸਿਆਸਤ ਦੇ ਖੇਤਰ ਨਾਲ ਹੋਣ, ਚਾਹੇ ਸਿੱਖਿਆ ਦੇ ਖੇਤਰ ਨਾਲ ਹੋਣ ਜਾਂ ਹੋਰ ਅਲੱਗ-ਅਲੱਗ ਖੇਤਰਾਂ ਦੇ ਵਿੱਚ ਉਹਨਾਂ ਦਾ ਜਿਹੜਾ ਯੋਗਦਾਨ ਹੈ ਵਾਕਈ ਸਰਾਹਨੀय ਤੇ ਸੈਲਿਊਟੇਬਲ ਹੋਵੇ। ਉਸੇ ਲੜੀ ਤਹਿਤ AV18 ਦੀ ਟੀਮ ਅੱਜ ਜਿਹੜੀ ਸ਼ਖਸੀਅਤ ਨਾਲ ਤੁਹਾਡੀ ਮੁਲਾਕਾਤ ਕਰਾਉਣ ਜਾ ਰਹੀ ਹੈ, ਉਹ ਸਾਡੇ ਸ਼ਹਿਰ ਦੇ ਵਿੱਚ ਕਿਸੇ ਵੀ ਪਹਿਚਾਣ ਦੇ ਮੁਹਤਾਜ ਨਹੀਂ ਹੈਗੇ। ਸਿਹਤ ਦੇ ਵਿੱਚ ਉਹਨਾਂ ਦੀਆਂ ਜਿਹੜੀਆਂ ਸੇਵਾਵਾਂ ਨੇ, ਉਹ ਬਹੁਤ ਲੰਬੀਆਂ ਨੇ ਤੇ ਮੇਨ ਗੱਲ ਉਹਨਾਂ ਨੂੰ ਸਿਲੈਕਟ ਕਰਨ ਦਾ ਇੱਕ ਹੋਰ ਵੀ ਬਹੁਤ ਵੱਡਾ ਕਾਰਨ ਹੈ ਜੀ, ਉਹ ਸਾਡੇ IMA Khanna ਦੇ ਪ੍ਰੈਜ਼ੀਡੈਂਟ ਵੀ ਨੇ। ਤੇ ਨੰਬਰ 2 ਦੇ ਉੱਤੇ ਆਪਾਂ ਸਾਰੇ ਜਾਣਦੇ ਹਾਂ ਅੱਜ ਦੇ ਟਾਈਮ ਦੇ ਵਿੱਚ ਅੱਖਾਂ ਨੂੰ ਸੰਭਾਲਣ ਦੀ ਕਿੰਨੀ ਜ਼ਰੂਰਤ ਹੈ ਤੇ ਤਿਉਹਾਰਾਂ ਦੇ ਨੇੜੇ ਤੇੜੇ ਪੋਲਿਊਸ਼ਨ ਦਾ ਸਤਰ, ਫਾਇਰ ਕ੍ਰੈਕਰਸ ਕਰਕੇ ਲਿਟਲ ਬਿਟ ਜਿਹੜਾ ਕਲਾਊਡਿਸ਼ ਹੋ ਜਾਂਦਾ ਸਿਸਟਮ, ਉਹਦੇ ਕਰਕੇ ਅੱਖਾਂ ਨੂੰ ਕਿਵੇਂ ਆਪਾਂ ਬਿਲਕੁਲ ਤੰਦਰੁਸਤ ਰੱਖੀਏ ਤੇ ਆਪਣਾ ਜਿਹੜਾ ਤਿਉਹਾਰ ਹੈ ਬਿਲਕੁਲ ਖੁਸ਼ੀਆਂ ਦੇ ਨਾਲ ਮਨਾ ਸਕੀਏ। ਆਓ ਗੱਲ ਕਰਦੇ ਹਾਂ Rani Eye hospital ਦੇ ਹੈੱਡ Dr. Shirshir Sood ਨਾਲ। ਪਹਿਲਾਂ ਤਾਂ ਸਰ, welcome ਸਾਡੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ। ਔਰ ਮੈਂ AV news 18 ਦੇ ਮਾਧਿਅਮ ਤੋਂ ਸਾਰੇ ਆਪਣੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਕਹਿਣਾ ਹੈ। ਔਰ ਮੈਂ Doctor Shishir Sood, as President IMA Khanna and owner of Rani Eye Hospital.
Thank you very much, sir. Sir, ਆਪਾਂ ਦੇਖਿਆ ਵਾ ਜਦੋਂ ਫੈਸਟਿਵ ਸੀਜ਼ਨ ਚੱਲਦਾ ਤਾਂ ਸਰ ਹੈਲਥ ਬਹੁਤ ਜ਼ਿਆਦਾ ਮੇਨ ਮੁੱਦਾ ਬਣ ਜਾਂਦੀ ਹੈ ਤੇ ਸਰ ਅੱਖਾਂ ਤਾਂ ਮੇਨ ਪ੍ਰਮੁੱਖ ਨੇ। ਤੁਸੀਂ ਇਸ ਦੇ ਮਾਹਰ ਹੋ, ਸੁਪਰ ਸਪੈਸ਼ਲਿਸਟ ਹੋ, ਤਾਂ ਸਰ ਕੀ ਅਜਿਹੀਆਂ ਰੈਮੀਡੀਜ਼ ਨੇ ਬੰਦਾ ਘਰੇਲੂ ਤੌਰ ਤੇ ਵਰਤੇ ਕਿ ਜਿਵੇਂ ਕਈ ਵਾਰੀ ਸਰ ਬਹੁਤ ਜ਼ਿਆਦਾ ਫੌਗ ਹੋ ਜਾਂਦੀ ਹੈ, ਧੂਏਂ ਕਰਕੇ ਸਮੋਗ ਹੋ ਜਾਂਦੀ ਹੈ, ਫਾਇਰ ਕ੍ਰੈਕਰਸ ਦਾ ਧੂੰਆਂ ਹੋ ਜਾਂਦਾ, plus sir diversion of weather ਵੀ ਚੱਲਦਾ ਪਿਆ ਵਾ, ਉੱਤੋਂ ਜੀਰੀਆਂ ਵੱਢੀਆਂ ਹੋਈਆਂ ਨੇ, ਉਹਦੇ ਕਰਕੇ ਵੀ ਦਿੱਕਤ ਹੈ, ਤੇ ਕਿਵੇਂ ਬੰਦਾ ਵੀ ਆਪਣੀ ਤੰਦਰੁਸਤੀ ਨਾਲ ਆਪਣੇ ਅੱਖਾਂ, ਆਪਣੇ ਸਾਰੇ ਸਰੀਰ ਦਾ ਧਿਆਨ ਰੱਖੇ ਤੇ ਤਿਉਹਾਰ ਨੂੰ ਵੀ ਪੂਰੀ ਸ਼ਰਧਾ ਤੇ ਉਤਸ਼ਾਹ ਦੇ ਨਾਲ ਮਨਾ ਸਕੇ?
ਸਭ ਤੋਂ ਪਹਿਲਾਂ ਤਾਂ ਡੈਫੀਨੇਟਲੀ ਅੱਖਾਂ ਬਹੁਤ ਕੀਮਤੀ ਹੈਗੀਆਂ ਨੇ, ਤਾਂ ਇਸ ਲਈ ਸਾਨੂੰ ਔਰ ਇਹ ਮੌਸਮ ਜਿਹੜਾ ਇਹ ਬਦਲਦਾ ਮੌਸਮ ਹੁੰਦਾ ਹੈ, ਜੀਰੀ ਕੱਟੀ ਜਾ ਰਹੀ ਹੈ, ਖੇਤ ਕਈ ਵਾਰੀ ਜਲਾਏ ਜਾਂਦੇ ਨੇ, ਉਹਦੇ ਨਾਲ ਧੂੰਆਂ ਬਹੁਤ ਹੁੰਦਾ ਹੈ, ਪੋਲਿਊਸ਼ਨ ਬਹੁਤ ਹੁੰਦੀ ਹੈ ਦੀਵਾਲੀ ਦੇ ਅਵਸਰਾਂ 'ਤੇ, ਤੇ ਇਹਦੇ ਨਾਲ ਅੱਖਾਂ ਨੂੰ ਡੈਫੀਨੇਟਲੀ ਬਹੁਤ ਡੈਮੇਜ ਹੋ ਸਕਦਾ ਹੈਗਾ। ਅੱਖਾਂ ਬਹੁਤ ਜਲਨ, ਕਈ ਲੋਕਾਂ ਦੇ ਜਲਨ, ਪਾਣੀ ਗਿੱਡ ਔਰ ਜਿਹੜਾ ਹੁੰਦਾ ਹੈ ਖਾਜ ਇੱਕ ਐਸੀ ਚੀਜ਼ ਹੈ ਜਿਹੜੀ ਇਸ ਮੌਸਮ ਦੇ ਵਿੱਚ ਬਹੁਤ ਆਉਂਦੀ ਹੈਗੀ ਹੈ। ਸੋ ਐਸੇ ਪੇਸ਼ੈਂਟਸ ਵਾਸਤੇ ਅਸੀਂ ਘਰੇਲੂ ਜੋ ਨੁਸਖੇ ਹੈਗੇ ਨੇ, ਉਹ ਪੇਸ਼ੈਂਟ ਨੂੰ ਜ਼ਰੂਰ ਦੱਸੀਦੇ ਹੈਗੇ ਨੇ। ਸਭ ਤੋਂ ਪਹਿਲਾਂ ਹੈਗਾ ਬਰਫ਼ ਦਾ ਟਕੋਰ। ਖਾਜ ਵਾਸਤੇ, ਖੁਜਲੀ ਵਾਸਤੇ, ਆਪਣੇ ਅੱਖਾਂ ਵਾਸਤੇ ਬਰਫ਼ ਦਾ ਟਕੋਰ ਬਹੁਤ ਜ਼ਿਆਦਾ ਫਾਇਦੇਮੰਦ ਹੁੰਦਾ ਹੈਗਾ। ਜਿਹੜੇ ਵੀ ਲੋਕੀ ਬਾਹਰੋਂ ਆਪਣੇ ਡੈਫੀਨੇਟਲੀ ਟਰੈਵਲ ਕਰਕੇ ਘਰਾਂ ਦੇ ਵਿੱਚ ਜਾਂਦੇ ਹੈਗੇ, ਸਭ ਤੋਂ ਪਹਿਲਾਂ ਆਪਣੇ ਨਾਰਮਲ ਸਾਦੇ ਪਾਣੀ ਨਾਲ ਆਪਣੇ ਫੇਸ ਨੂੰ ਵਾਸ਼ ਕਰਨ। ਕੋਈ ਸਾਬਣ ਐਸਾ ਕੋਈ ਲਗਾਉਣ ਦੀ ਲੋੜ ਨਹੀਂ ਹੁੰਦੀ ਹੈ। ਫੇਸ ਵਾਸ਼ ਕਰਨਗੇ, ਅੱਖਾਂ ਵੀ ਸਾਫ਼ ਹੋ ਜਾਣਗੀਆਂ। ਅੱਖਾਂ ਦੇ ਆਸ-ਪਾਸ ਜਿਹੜਾ ਧੂੰਆਂ, ਧੂਲ ਮਿੱਟੀ ਪਈ ਹੋਈ ਹੈ, ਕੀਟਾਣੂ ਹੈਗੇ ਨੇ, ਉਹ ਸਾਰੇ ਸਾਫ਼ ਹੋ ਜਾਣਗੇ। ਸੋ ਇਹ ਦੋ ਤਾਂ ਘਰੇਲੂ ਨੁਸਖੇ ਹੋ ਗਏ, ਬਰਫ਼ ਦਾ ਟਕੋਰ ਤੇ ਅੱਖਾਂ ਦਾ ਪ੍ਰੋਪਰ ਫੇਸ ਵਾਸ਼ ਕਰਨਾ। ਬਾਕੀ ਇਹ ਹੈ ਕਿ ਫਿਰ ਜਿਨ੍ਹਾਂ ਨੂੰ ਥੋੜ੍ਹੀ ਜ਼ਿਆਦਾ ਐਲਰਜੀ ਹੋ ਜਾਂਦੀ ਹੈ, ਉਹ ਡੈਫੀਨੇਟਲੀ ਬਹੁਤ ਪੇਸ਼ੈਂਟ ਸਾਡੇ ਕੋਲ ਇਸ ਸਮੇਂ 'ਤੇ ਆਉਂਦੇ ਹੈਗੇ ਆ ਔਰ ਅਸੀਂ ਉਹਨਾਂ ਨੂੰ ਬਹੁਤ ਹੀ ਮਾਈਲਡ ਤਰੀਕੇ ਨਾਲ ਕੁਛ ਸਿੰਪਲ ਦਵਾਈਆਂ ਦੇ ਕੇ ਉਹਨਾਂ ਦੀ ਇਹ ਚੀਜ਼ ਨੂੰ ਠੀਕ ਕਰ ਸਕਦੇ ਹਾਂ।
ਬਹੁਤ ਵਧੀਆ ਸਰ ਨੇ ਗੱਲ ਦੱਸੀ ਹੈ ਕਿ ਆਈਜ਼ ਦਾ ਇਹ ਦਿਨਾਂ ਦੇ ਵਿੱਚ ਜਿਹੜਾ ਸਟ੍ਰੈਸ ਲੈਵਲ ਹੈ, ਡਿਸੀਜ਼ ਲੈਵਲ ਹੈ, ਥੋੜ੍ਹਾ ਜਿਹਾ ਵੱਧ ਜਾਂਦਾ, ਕਿਉਂਕਿ ਬਹੁਤ ਕਾਰਨ ਹੁੰਦੇ ਨੇ। ਤੇ ਜਿਵੇਂ ਉਹਨਾਂ ਨੇ ਤੁਹਾਨੂੰ ਘਰੇਲੂ ਰੈਮੀਡੀਜ਼ ਦੱਸੀਆਂ ਨੇ, ਪਲੱਸ ਜੇਕਰ ਉਸ ਤੋਂ ਇੱਕ ਸਟੈਪ ਅੱਗੇ ਵੀ ਜਾਂਦਾ ਤਾਂ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ। ਸਰ, ਕਈ ਵਾਰੀ ਕੀ ਹੁੰਦਾ ਕਿ ਕੁਝ ਬੰਦੇ ਜਿਵੇਂ ਐਨਕਾਂ ਲੱਗੀਆਂ ਹੁੰਦੀਆਂ ਨੇ, ਕੁਝ ਦਾ ਤਾਜ਼ਾ ਤਾਜ਼ਾ ਆਪਰੇਸ਼ਨ ਹੋਇਆ ਹੁੰਦਾ, ਲੈਂਸ ਪਏ ਹੁੰਦੇ ਨੇ, ਤਾਂ ਸਰ ਉਹਨਾਂ ਲਈ ਕੋਈ ਖਾਸ ਹਦਾਇਤਾਂ ਕਿ ਉਹ ਇਸ ਤਿਉਹਾਰ ਨੂੰ ਵੀ ਇੰਜੋਏ ਕਰ ਸਕਣ ਤੇ ਇਹੋ ਜਿਹੇ ਐਟਮੋਸਫੀਅਰ ਦੇ ਵਿੱਚ ਈਜ਼ੀਲੀ ਸਰਵਾਈਵ ਵੀ ਕਰ ਸਕਣ?
ਜਿਨ੍ਹਾਂ ਦੇ ਆਪਰੇਸ਼ਨ ਔਰ ਜਿਨ੍ਹਾਂ ਦੇ ਕੋਈ ਨਾ ਕੋਈ ਇਨਫੈਕਸ਼ਨ ਚੱਲ ਰਹੀ ਹੁੰਦੀ ਹੈ, ਡੈਫੀਨਿਟਲੀ ਉਹਨਾਂ ਨੂੰ ਗਾਈਡ ਕਰਦੇ ਕਿ ਸਿੰਪਲ ਕਾਲੇ ਚਸ਼ਮੇ ਪਾਉਣ ਆਪਣੇ ਵਾਸਤੇ, ਤਾਂ ਕਿ ਉਹ ਆਪਣੇ ਆਪ ਨੂੰ, ਆਪਣੀ ਆਈਜ਼ ਨੂੰ ਪ੍ਰੋਟੈਕਟ ਕਰ ਸਕਣ। ਨਾਲੇ ਉਹਨਾਂ ਵਾਸਤੇ ਇਹੀ ਹੈ ਕਿ ਆਪਣੀ ਜਿਹੜੀ ਮੈਡੀਕੇਸ਼ਨ ਚੱਲ ਰਹੀ ਹੈ, ਪ੍ਰੋਪਰਲੀ ਫੋਲੋ ਕਰਨ। ਔਰ ਡੈਫੀਨਿਟਲੀ ਜਿਹੜਾ ਜਿੱਥੇ ਧੂੰਆਂ ਹੈ, ਜ਼ਿਆਦਾ ਧੂੰਆਂ ਹੈ, ਜਿਵੇਂ ਇੱਕ ਬਹੁਤ ਅਰਲੀ ਮਾਰਨਿੰਗ ਕਈ ਵਾਰੀ ਬੜੀ ਸਮੋਗ ਹੁੰਦੀ ਹੈਗੀ ਹੈ ਔਰ ਲੇਟ ਈਵਨਿੰਗ ਵੀ ਕਈ ਵਾਰੀ ਬਹੁਤ ਸਮੋਗ ਆਪਣੇ ਸ਼ਹਿਰਾਂ ਦੇ ਇੱਥੇ ਨਾ ਤਹਿ ਜਿਹੀ ਬਣ ਜਾਂਦੀ ਹੈਗੀ ਹੈ, ਲੇਅਰ ਬਣ ਜਾਂਦੀ ਹੈਗੀ ਹੈ। ਸੋ ਉਸ ਦੌਰਾਨ ਡੈਫੀਨਿਟਲੀ ਅਗਰ ਉਹ ਟਰੈਵਲ ਵਗੈਰਾ ਥੋੜ੍ਹਾ ਅਵੋਇਡ ਕਰ ਸਕਣ, ਅਰਲੀ ਮਾਰਨਿੰਗ ਸੈਰ ਵੈਸੇ ਤਾਂ ਚੰਗੀ ਹੁੰਦੀ ਹੈ, ਲੇਕਿਨ ਸਮੋਗ ਦੇ ਟਾਈਮ ਐਕਚੁਅਲੀ ਉਹ ਕਈ ਵਾਰੀ ਆਪਣੇ ਸਰੀਰ ਨੂੰ ਹਾਨੀ ਵੀ ਦੇ ਸਕਦੀ ਹੈਗੀ ਹੈ। ਸੋ ਉਸ ਸਮੇਂ ਅਗਰ ਉਹ ਸੈਰ ਅਵੋਇਡ ਕਰ ਸਕਣ, ਸਪੈਸ਼ਲੀ ਐਲਡਰਲੀ ਪੀਪਲ ਔਰ ਸਪੈਸ਼ਲੀ ਜਿਨ੍ਹਾਂ ਦੇ ਫਰੈਸ਼ ਕੋਈ ਆਪਰੇਸ਼ਨ ਹੋਇਆ ਹੈ, ਉਹ ਇਸ ਚੀਜ਼ ਨੂੰ ਅਵੋਇਡ ਕਰਨ। ਵਾਲੀਆ ਸਾਹਿਬ, ਮੈਂ ਡਾਕਟਰ ਸ਼ਿਰਸ਼ਿਰ ਸੂਦ ਆਪਣੇ hospital Rani Eye Hospital and IMA president ਦੀ ਤਰਫੋਂ ਆਪਣੇ ਸਾਰੇ ਦਰਸ਼ਕਾਂ ਨੂੰ ਬਹੁਤ ਬੜੀ ਮੁਬਾਰਕਬਾਦ ਦੇਣਾ ਚਾਹੁੰਦਾ ਇਸ ਬਹੁਤ ਬੜੇ ਦੀਵਾਲੀ ਦੇ ਪਾਵਨ ਅਵਸਰ ਤੇ। ਪਰ ਨਾਲ ਦੀ ਨਾਲ ਇਹ ਵੀ ਕਹਿਣਾ ਚਾਹੁੰਦਾ ਹੈਗਾ ਕਿ ਪਲੀਜ਼ ਦੀਵਾਲੀ ਦੇ ਜਿਹੜਾ ਇਹ ਤਿਉਹਾਰ ਹੈ, ਜਿਹਦੇ ਵਿੱਚ ਆਪਾਂ ਫਾਇਰ ਕ੍ਰੈਕਰਸ ਬਰਨ ਕਰਦੇ ਹੈਗੇ ਆ, ਪਹਿਲਾਂ ਤਾਂ ਡੈਫੀਨਿਟਲੀ ਮੈਂ ਚਾਹੂੰਗਾ ਘੱਟ ਤੋਂ ਘੱਟ ਫਾਇਰ ਕ੍ਰੈਕਰਸ ਬਰਨ ਕਰੋ। ਪੋਲਿਊਸ਼ਨ ਬਹੁਤ ਜ਼ਿਆਦਾ ਹੋ ਜਾਂਦਾ ਹੈਗਾ ਔਰ ਅੱਜਕੱਲ੍ਹ ਸਾਰਿਆਂ ਨੂੰ ਇਹੀ ਹਦਾਇਤਾਂ ਨੇ ਕਿ go for green Diwali, fire crackers ਨਾ ਚਲਾਓ। ਪਰ ਡੈਫੀਨਿਟਲੀ ਚਲਾ ਰਹੇ ਹੋ ਤਾਂ ਉਹਦੇ ਵਿੱਚ ਸੇਫਟੀ ਸਭ ਤੋਂ ਬੜਾ ਇੱਕ ਹੈ ਹੋ ਜਾਂਦਾ ਹੈ। ਉਹਦੇ ਵਿੱਚ ਸੇਫਟੀ ਵਾਸਤੇ ਆਪਾਂ ਕੀ ਕਰ ਸਕਦੇ ਹਾਂ? ਪ੍ਰੋਟੈਕਟਿਵ ਗਲਾਸਿਸ। ਅੱਜਕੱਲ੍ਹ ਪ੍ਰੋਟੈਕਟਿਵ ਗਲਾਸਿਸ ਆਉਂਦੀਆਂ ਨੇ, ਜਿਹੜੇ ਬੱਚੇ ਛੋਟੇ ਚਲਾ ਰਹੇ ਨੇ ਉਹਨਾਂ ਵਾਸਤੇ ਮੈਂ ਚਾਹੂੰਗਾ ਉਹ ਪ੍ਰੋਟੈਕਟਿਵ ਗਲਾਸਿਸ ਲੈਣ ਔਰ ਪਟਾਕੇ ਉਹਦੇ ਰਾਹੀਂ ਚਲਾਉਣ, ਤਾਂ ਕਿ ਅੱਖਾਂ ਨੂੰ ਕੋਈ ਡੈਮੇਜ ਨਾ ਹੋਵੇ। ਦੂਸਰਾ, ਜਦ ਵੀ ਜਿੱਥੇ ਪਟਾਕੇ ਚਲਾਏ ਜਾ ਰਹੇ ਨੇ, ਉੱਥੇ ਇੱਕ ਬਾਲਟੀ, ਦੋ ਬਾਲਟੀ ਪਾਣੀ ਦੀ ਜ਼ਰੂਰ ਪਈ ਹੋਣੀ ਚਾਹੀਦੀ ਹੈਗੀ ਹੈ, ਫਰੈਸ਼ ਪਾਣੀ ਦੀ, ਤਾਂ ਕਿ ਅਗਰ ਕੋਈ ਖੁਦਾ ਨਾ ਖਾਸਤਾ ਕੋਈ ਹਾਦਸਾ ਹੋ ਜਾਂਦਾ ਹੈ, ਉਸੀ ਸਮੇਂ ਜਿਹੜੇ ਬੰਦੇ ਨੂੰ ਕੋਈ ਦਿੱਕਤ ਆਈ ਹੈ ਫਾਇਰ ਕਰੈਕਰਸ ਕਰਕੇ, ਉਹ ਆਪਣੇ ਫੇਸ 'ਤੇ ਔਰ ਆਪਣੀ ਅੱਖਾਂ ਦੇ ਵਿੱਚ ਨਾਰਮਲ ਪਾਣੀ ਪਾ ਕੇ ਜੋ ਰਾਹਤ ਉਸ ਸਮੇਂ ਉਹ ਪਾਣੀ ਦੇ ਸਕਦਾ ਹੈਗਾ, ਕਿਉਂਕਿ ਡਾਕਟਰ ਕੋਲ ਪਹੁੰਚਦੇ ਪਹੁੰਚਦੇ ਟਾਈਮ ਲੱਗ ਜਾਣਾ ਹੈਗਾ। ਤੋ ਪਾਣੀ is very important. ਜਿੱਥੇ ਵੀ ਫਾਇਰ ਕਰੈਕਰਸ ਬਰਨ ਹੋ ਰਹੇ ਨੇ ਤਾਂ ਪਾਣੀ ਜ਼ਰੂਰ ਰੱਖਣ ਔਰ ਸਾਰੇ ਸੇਫ ਰਹਿਣ ਔਰ ਚੰਗੀ ਤਰ੍ਹਾਂ ਇਸ ਦੀਵਾਲੀ ਦੇ ਅਵਸਰ ਨੂੰ ਮਨਾਉਣ ਔਰ ਖੁਸ਼ੀ ਨਾਲ ਮਨਾਉਣ, ਕੋਈ ਜ਼ਿਆਦਾ ਹੁੜਦੰਗ ਨਾ ਕਰਨ, ਜ਼ਿਆਦਾ ਅੱਛਾ। ਇਹ ਬਹੁਤ ਜ਼ਰੂਰੀ ਹੈ ਅੱਜ ਕੱਲ੍ਹ ਦੇ ਸਾਰੇ ਸੁਸਾਇਟੀ ਵਾਸਤੇ। ਔਰ that's it, thank you.
ਜਿਵੇਂ ਕਿ ਤੁਸੀਂ ਡਾਕਟਰ ਸ਼ਿਰਸ਼ਿਰ ਸੂਦ, ਜਿਹੜੇ ਕਿ ਆਈਐਮਏ ਖੰਨਾ ਦੇ ਪ੍ਰੈਜ਼ੀਡੈਂਟ ਵੀ ਨੇ ਤੇ Rani Eye hospital ਦੇ ਓਨਰ ਵੀ ਨੇ, ਉਹਨਾਂ ਦੀ ਗੱਲ ਸੁਣ ਰਹੇ ਸੀ। ਧਿਆਨ ਰੱਖੋ ਆਪਣੀ ਸਿਹਤ ਦਾ, ਮੇਨ ਗੱਲ ਹੈ ਤੁਸੀਂ ਤੰਦਰੁਸਤ ਹੋ ਤਾਂ ਸਾਰੇ ਹੀ ਦਿਨ ਤਿਉਹਾਰ ਨੇ। ਠੀਕ ਹੈ ਜੀ, ਫਿਰ ਅਜਿਹੀ ਕਿਸੇ ਨਾਮਵਰ ਸ਼ਖਸੀਅਤ ਨਾਲ ਤੁਹਾਡੀ ਮੁਲਾਕਾਤ ਕਰਾਵਾਂਗੇ। ਤਦ ਤੱਕ ਦੇ ਲਈ ਸਾਨੂੰ ਦਿਓ ਇਜਾਜ਼ਤ। Thank you sir, thank you ਜੀ।
Thank you so much. Happy Diwali to all.